Jagat Sewak ਨਾਲ ਜੁੜੇ ਦੋਸਤੋ ਮਿੱਤਰੋ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਵੀ ਆਮ ਆਦਮੀ ਪਾਰਟੀ ਜਦੋਂ ਦੀ ਹੋਂਦ ਚ ਆਈ ਆ ਤੇ ਵੱਖਰੇ ਵੱਖਰੇ ਕੰਮ ਕਰਦੀ ਆ, ਤੇ ਖਾਸ ਕਰਕੇ ਜਦੋਂ ਕਿਸੇ ਤੇ ਕੋਈ ਕਾਰਵਾਈ ਕਰਦੀ ਆ ਤਾਂ ਉਹੋ ਜਿਹੇ ਆਰੋਪ ਲਾਉਂਦੇ ਆ ਜਿਹੜੇ ਬਾਅਦ ਦੇ ਵਿੱਚ ਸਾਬਤ ਹੀ ਨਹੀਂ ਕਰਦੇ। ਤੇ ਜੇ ਅਗਰ ਆਪਾਂ ਪਿੱਛੇ ਝਾਤ ਮਾਰੀਏ ਤਾਂ ਜਦੋਂ ਆਮ ਆਦਮੀ ਪਾਰਟੀ ਪੂਰੀ ਸਰਗਰਮ ਸੀ ਤਾਂ ਸੁੱਚਾ ਸਿੰਘ ਛੋਟੇਪੁਰ ਤੇ ਕਾਰਵਾਈ ਕੀਤੀ ਸੀ ਵੀ ਇਹਨਾਂ ਵੱਲੋਂ ਕੋਈ ਪੈਸੇ ਲਏ ਗਏ ਆ ਤੇ ਉਹਨਾਂ ਦੇ ਉੱਤੇ ਕਾਰਵਾਈ ਕਰ ਦਿੱਤੀ। ਹੁਣ ਦੂਜਾ ਦੂਜੀ ਕਾਰਵਾਈ ਹੋਈ ਆ ਮੋਗੇ ਦੇ ਮੇਅਰ ਦੇ ਉੱਪਰ, ਜੋ ਕਿ ਸਾਬਤ ਸੂਰਤ ਸਿੱਖ ਬਲਜੀਤ ਸਿੰਘ ਚਾਨੀ, ਕਿਉਂਕਿ ਜਦੋਂ ਇਹ ਕੌਂਸਲਰ ਬਣਦਾ ਤਾਂ ਇਹਨਾਂ ਨੂੰ ਸਾਬਤ ਸੂਰਤ ਸਿੱਖ ਚਿਹਰਾ ਹੋਣ ਦੇ ਨਾਤੇ ਇਹਨਾਂ ਨੂੰ ਨਗਰ ਨਿਗਮ ਦਾ ਪ੍ਰਧਾਨ ਵੀ ਜਿਹੜਾ ਬਣਾ ਦਿੱਤਾ ਗਿਆ। ਪਰ ਜਦੋਂ ਉਹਨਾਂ ਨੂੰ ਪ੍ਰਧਾਨਗੀ ਤੋਂ ਲਾਹਿਆ ਤਾਂ ਉਹਨਾਂ ਤੇ ਵੱਡੇ ਆਰੋਪ ਲਾ ਕੇ ਜਲੀਲ ਕੀਤਾ ਗਿਆ ਕਹਿ ਸਕਦੇ ਹਾਂ। ਪਰ ਹਜੇ ਸਾਬਤ ਕੀ ਕੀਤਾ ਉਹਨਾਂ ਨੇ ਜਾਂ ਪੁਲਿਸ ਕੋਲੇ ਕਿਸ ਤਰ੍ਹਾਂ ਦੇ ਕੇਸ ਹੈਗੇ ਆ, ਕੀ ਉਹਨਾਂ ਵੱਲੋਂ ਗਲਤ ਕੀਤਾ ਗਿਆ, ਇਹ ਹਜੇ ਤੱਕ ਕੋਈ ਸਾਹਮਣੇ ਨਿਕਲ ਕੇ ਨਹੀਂ ਆਇਆ। ਪਰ ਆਮ ਆਦਮੀ ਪਾਰਟੀ ਦੀ ਇਹ ਫਿਤਰਤ ਜ਼ਰੂਰ ਹੈਗੀ ਆ ਵੀ ਜਦੋਂ ਵੀ ਕਿਸੇ ਤੇ ਕਾਰਵਾਈ ਕਰਦੇ ਆ ਤਾਂ ਇਲਜ਼ਾਮ ਇਹੋ ਜਿਹੇ ਲਾਉਂਦੇ ਆ, ਪਰ ਕਦੇ ਉਹਨਾਂ ਨੂੰ ਸਾਬਤ ਨਹੀਂ ਕਰਦੇਗੇ। ਇਹੀ ਹਾਲ ਬਲਜੀਤ ਸਿੰਘ ਚਾਨੀ ਨਾਲ ਵੀ ਹੋਇਆ। ਬਲਜੀਤ ਸਿੰਘ ਚਾਨੀ ਇੱਕ ਮਕੈਨਿਕ ਬੰਦਾ, ਉਹਦੇ ਵੱਲੋਂ ਪਹਿਲਾਂ ਗੱਡੀਆਂ ਵਗੈਰਾ ਠੀਕ ਕੀਤੀਆਂ ਜਾਂਦੀਆਂ ਸੀ ਤੇ ਪਾਰਟੀ ਨੇ ਉਹਨੂੰ ਨਗਰ ਨਿਗਮ ਦੀ ਚੋਣ ਲੜਾਈ ਤੇ ਉਹ ਅੱਠ ਨੰਬਰ ਵਾਰਡ ਤੋਂ ਕੌਂਸਲਰ ਬਣ ਗਿਆ ਤੇ ਉਹਨਾਂ ਨੂੰ ਪ੍ਰਧਾਨ ਵੀ ਬਣਾ ਦਿੱਤਾ ਗਿਆ, ਜਿੱਥੇ ਬਿਆਲੀ ਦੇ ਕਰੀਬ ਉਹਨਾਂ ਦੀ ਸਪੋਰਟ ਤੇ ਜਿਹੜੇ ਕੌਂਸਲਰ ਆਏ ਤੇ ਲਗਾਤਾਰ ਉਦੋਂ ਤੋਂ ਲੈ ਕੇ ਆਪਦਾ ਸ਼ਹਿਰ ਲਈ ਜੋ ਉਹ ਕਰ ਸਕਦਾ ਸੀ ਕਰਨ ਦੀ ਕੋਸ਼ਿਸ਼ ਕਰਦਾ ਸੀ। ਸਮਾਜ ਸੇਵੀ ਵੀ ਕਹਿ ਸਕਦੇ ਆ, ਜਦੋਂ ਕੋਈ ਲਵਾਰਸ ਕੋਈ ਲਾਸ਼ਾਂ ਵਗੈਰਾ ਆਉਂਦੀਆਂ ਸੀ ਤੇ ਉਹਨਾਂ ਨੂੰ ਸਾਂਭਣ ਲਈ ਉਹ ਅੱਗੇ ਵੱਧ ਕੇ ਕੰਮ ਕਰਦਾ ਸੀ। ਪਰ ਜਦੋਂ ਉਹਨਾਂ ਨੂੰ ਅਹੁਦੇ ਤੋਂ ਲਾਹਿਆ ਗਿਆ, ਉਹਨਾਂ ਦੀ ਉਹ ਦੁਰਦਸ਼ਾ ਕਰ ਦਿੱਤੀ ਕਿ ਉਹਦੀ ਜਿਹੜੀ ਕੀਤੀ ਕਰਾਈ ਸਾਰੀ ਸੀ ਕਹਿ ਸਕਦੇ ਮਿੱਟੀ 'ਚ ਪਾ ਦਿੱਤੀ। ਪਰ ਇਹ ਮੋਗੇ ਦੇ ਲੋਕਾਂ ਨੂੰ ਪਤਾ ਹੋਊ ਬਲਜੀਤ ਸਿੰਘ ਚਾਨੀ ਕਿੰਨਾ ਸਾਫ਼ ਸੁਥਰਾ ਹੈ ਤੇ ਕਿਸ ਤਰ੍ਹਾਂ ਦਾ ਬੰਦਾ। ਪਰ ਜਿਹੜੇ ਸੋਸ਼ਲ ਮੀਡੀਆ ਤੇ ਉਹਨਾਂ ਦੇ ਪੱਖ ਦੇ ਵਿੱਚ ਮੈਸੇਜ ਆਏ ਆ, ਲੋਕ ਇਹੀ ਕਹਿ ਰਹੇ ਆ ਵੀ ਉਹ ਬੰਦਾ ਇਮਾਨਦਾਰ ਹੈ। ਪਰ ਆਮ ਆਦਮੀ ਪਾਰਟੀ ਨੇ ਵੱਡੇ ਆਰੋਪ ਲਾਤੇ ਵੀ ਇਹਦੇ ਤਸਕਰਾਂ ਨਾਲ ਸੰਬੰਧ ਹੈ ਤੇ ਇਹਦੇ ਵੱਲੋਂ ਮੋਟੀ ਰਕਮ ਕਿਸੇ ਕੋਲੋਂ ਲਈ ਗਈ ਆ ਕੰਮ ਕਰਾਉਣ ਨੂੰ ਲੈ ਕੇ। ਹੁਣ ਕੀ ਸੱਚਾਈ ਹੈ? ਪਰ ਦੂਜੇ ਪਾਸੇ ਬਲਜੀਤ ਸਿੰਘ ਚਾਨੀ ਨੇ ਸਫਾਈ ਦੇ ਰੂਪ ਦੇ ਵਿੱਚ ਆਪਣੀਆਂ ਵੀਡੀਓ ਹੀ ਪਾਈਆਂ। ਉਹਨਾਂ ਵੀਡੀਓ ਦੇ ਵਿੱਚ ਉਹਨੇ ਪਰਮਾਤਮਾ ਤੇ ਗੱਲ ਛੱਡੀ ਵੀ ਜੇ ਮੈਂ ਕੋਈ ਗਲਤ ਕੀਤਾ ਤੇ ਮੈਨੂੰ ਮੇਰੇ ਜਿਹੜੀ ਪਰਮਾਤਮਾ ਸਜ਼ਾ ਦੇਵੇ। ਉਹਨੇ ਸਿੱਖ ਜਥੇਬੰਦੀਆਂ ਨਾਲ ਗੱਲਬਾਤ ਵੀ ਕੀਤੀ ਆ। ਸਾਬਤ ਸੂਰਤ ਸਿੱਖ ਵੱਡਾ ਦਾਅਵਾ ਪ੍ਰਕਾਸ਼ ਕੀਤਾ। ਜੇ ਅਗਰ ਬਲਜੀਤ ਸਿੰਘ ਚਾਨੀ ਵਾਕਈ ਕਿਸੇ ਤਸਕਰਾਂ ਨਾਲ ਸੰਬੰਧ ਰੱਖਦਾ, ਬਿਲਕੁਲ ਉੱਤੇ ਕਾਰਵਾਈ ਬਣਦੀ ਆ। ਜੇਕਰ ਉਹਨੇ ਕੋਈ ਵੱਡਾ ਭ੍ਰਿਸ਼ਟਾਚਾਰ ਕੀਤਾ, ਬਿਲਕੁਲ ਉੱਤੇ ਕਾਰਵਾਈ ਬਣਦੀ ਆ। ਪਰ ਬਗੈਰ ਕਿਸੇ ਗੱਲ ਤੋਂ, ਬਗੈਰ ਕਿਸੇ ਸਬੂਤਾਂ ਤੋਂ, ਕਹੀਆਂ ਹੋਈਆਂ ਗੱਲਾਂ ਦੇ ਆਧਾਰ ਤੇ ਉਹਤੇ ਕਿਸੇ ਸਿੱਖ ਨੂੰ ਬਦਨਾਮ ਕਰ ਦੇਣਾ, ਇਹ ਵੀ ਚੰਗੀਆਂ ਗੱਲਾਂ ਨਹੀਂ। ਮੇਰਾ ਖਿਆਲ ਹੈ ਪਾਰਟੀ ਵਾਸਤੇ ਬਹੁਤ ਘਾਤਕ ਸਿੱਧ ਹੋ ਸਕਦੀਆਂ। ਬਲਜੀਤ ਸਿੰਘ ਚਾਨੀ ਨੂੰ ਅਗਰ ਜੇ ਤੁਸੀਂ ਲਾਹੁਣਾ ਚਾਹੁੰਦੇ ਸੀਗੇ, ਤੇ ਉਹਦੀ ਇਨਵੈਸਟੀਗੇਸ਼ਨ ਕਰਦੇ ਤੇ ਵਾਕਈ ਇਹ ਜੇ ਅਗਰ ਇਹ ਗਲਤੀ ਪਾਇਆ ਜਾਂਦਾ ਤੇ ਕਾਰਵਾਈ ਕਰਕੇ ਅੰਦਰ ਕਰਦੇ। ਪਰ ਜੇ ਤੁਸੀਂ ਜਲੀਲ ਕਰਕੇ ਬੰਦੇ ਨੂੰ ਪਾਸੇ ਲਾਹ ਕੇ ਕਿਸੇ ਹੋਰ ਬੰਦੇ ਨੂੰ ਮੇਅਰ ਬਣਾਉਣਾ ਹੈ ਤੇ ਇਹ ਕੋਈ ਗੱਲਾਂ ਚੰਗੀਆਂ ਨਹੀਂ, ਕਿਸੇ ਸਿੱਖ ਨੂੰ ਬਦਨਾਮ ਕਰ ਦੇਣਾ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਸਾਰਾ ਇਹ ਰਹੇਗਾ, ਸਮੇਂ ਦੀ ਗੱਲ ਰਹੂਗੀ। ਪਰ ਜਿੱਥੇ ਬਲਜੀਤ ਸਿੰਘ ਚਾਨੀ ਨੇ ਸੋਸ਼ਲ ਮੀਡੀਆ ਤੇ ਆਪਣੀਆਂ ਭਾਵੁਕ ਵੀਡੀਓ ਪਾ ਕੇ ਲੋਕਾਂ ਨੂੰ ਦੱਸਿਆ ਵੀ ਉਹਨਾਂ ਦੀ ਜਿੰਨੀ ਕੀਤੀ ਕਰਾਈ ਸੀ ਸਾਰੀ ਮਿੱਟੀ 'ਚ ਰੋਲ ਦਿੱਤੀ ਹੈ, ਵੀ ਉਹਨਾਂ ਵੱਲੋਂ ਕਦੇ ਵੀ ਗਲਤ ਕੰਮ ਨਹੀਂ ਕੀਤਾ ਗਿਆ, ਹਮੇਸ਼ਾ ਉਹਨਾਂ ਨੇ ਕੋਸ਼ਿਸ਼ ਕੀਤੀ ਸੇਵਾ ਕਰਨ ਦੀ, ਭਾਵੇਂ ਉਹ ਕਿਸੇ ਵੀ ਰੂਪ ਦੇ ਵਿੱਚ ਹੋਵੇ। ਗਰਾਊਂਡ ਪੱਧਰ ਤੇ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਸ਼ਹਿਰ ਨੂੰ ਸੋਹਣਾ ਬਣਾਇਆ ਜਾਵੇ। ਪਰ ਇਹ ਬਲਜੀਤ ਸਿੰਘ ਚਾਨੀ ਦਾ ਕਹਿਣਾ ਤੇ ਜਾਂ ਮੋਗੇ ਦੇ ਲੋਕ ਜਾਣਦੇ ਬਲਜੀਤ ਸਿੰਘ ਚਾਨੀ ਕਿਸ ਤਰ੍ਹਾਂ ਦਾ ਬੰਦਾ, ਵੀ ਵਾਕਈ ਉਹ ਲੋਕਾਂ ਦੇ ਕੰਮ ਕਰਦਾ ਸੀ, ਵਾਕਈ ਸੇਵਾ ਕਰਦਾ ਸੀਗਾ, ਇਹ ਲੋਕ ਕਹਿ ਸਕਦੇ ਆ। ਪਰ ਮੇਰਾ ਖਿਆਲ ਆ ਸੋਸ਼ਲ ਮੀਡੀਆ ਦੇ ਇਸ ਟਾਈਮ ਬਲਜੀਤ ਸਿੰਘ ਚਾਨੀ ਦੇ ਪੱਖ ਦੇ ਵਿੱਚ ਲੋਕ ਜ਼ਿਆਦਾ ਉਹਨੂੰ ਸਲਾਹ ਰਹੇ ਆ ਤੇ ਇਮਾਨਦਾਰੀ ਦਾ ਖਿਤਾਬ ਵੀ ਉਹ ਦੇ ਰਹੇ ਹੈਗੇ। ਪਰ ਜੇ ਇਸ ਤਰ੍ਹਾਂ ਦੀਆਂ ਗੱਲਾਂ ਆਮ ਆਦਮੀ ਪਾਰਟੀ ਹਮੇਸ਼ਾ ਸਿੱਖ ਚਿਹਰਿਆਂ ਨਾਲ ਕਰਦੀ ਰਹੂਗੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਸਿੱਖ ਚਿਹਰੇ ਇਹਨਾਂ ਦੀ ਪਾਰਟੀ ਜਾਣ ਤੋਂ ਪਾਸਾ ਵੱਟਣਗੇ। ਠੀਕ ਹੈ, ਸਰਕਾਰ ਆ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ, ਅਗਰ ਜੇ ਅਗਰ ਬਲਜੀਤ ਸਿੰਘ ਚਾਨੀ ਵਾਕਈ ਤਸਕਰਾਂ ਦੇ ਨਾਲ ਸੰਬੰਧ ਰੱਖਦਾ ਜਾਂ ਉਹਨੇ ਮੋਟਾ ਪੈਸਾ ਬਣਾਇਆ ਤੇ ਫਿਰ ਇਹਨਾਂ ਤੇ ਕਾਰਵਾਈ ਕਰਕੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਦੇਣਾ ਚਾਹੀਦਾ। ਜਿਵੇਂ ਉਹਨਾਂ ਦਾ ਇੱਕ ਵੱਡਾ ਲੀਡਰ ਹੈ ਹਰਚੰਦ ਸਿੰਘ ਬਰਸਟ ਵੱਲੋਂ ਪ੍ਰੈਸ ਨੂੰ ਬਿਆਨ ਦਿੱਤਾ ਗਿਆ, ਜੇ ਵਾਕਈ ਸਹੀ ਹੈ ਤੇ ਉਹ ਉਜਾਗਰ ਵੀ ਕਰਨ। ਜੇ ਅਗਰ ਬਲਜੀਤ ਸਿੰਘ ਚਾਨੀ ਵਰਗੇ ਸਾਬਤ ਸੂਰਤ ਸਿੱਖ ਤਸਕਰਾਂ ਨਾਲ ਸੰਬੰਧ ਰੱਖਦੇ ਆ ਤੇ ਫਿਰ ਉਹਨਾਂ ਤੇ ਕਾਰਵਾਈ ਵੀ ਬਣਦੀ ਹੈ, ਮਿਸਾਲੀ ਕਾਰਵਾਈ ਬਣਦੀ ਹੈ। ਪਰ ਐਵੇਂ ਕਿਸੇ ਨੂੰ ਬਦਨਾਮ ਕਰ ਦੇਣਾ ਇਹ ਵੀ ਚੰਗੀਆਂ ਗੱਲਾਂ ਨਹੀਂ। ਪਰ ਆਮ ਆਦਮੀ ਪਾਰਟੀ ਨੂੰ ਹਜ਼ਾਰ ਵਾਰ ਸੋਚਣਾ ਪਊਗਾ ਵੀ ਅਸੀਂ ਜੇ ਕਿਸੇ ਤੇ ਕਾਰਵਾਈ ਕਰਦੇ ਹਾਂ ਤੇ ਕੀ ਉਹਦੇ ਪੁਖਤਾ ਸਬੂਤ ਹੈ, ਜਨਤਕ ਕਰੋਗੇ ਤਾਂ ਹੀ ਤਾਂ ਲੋਕਾਂ ਨੂੰ ਵਿਸ਼ਵਾਸ ਆਊਗਾ ਨਾ ਵੀ ਤੁਸੀਂ ਜਿਹੜੇ ਗਲਤ ਬੰਦੇ ਕੰਮ ਕਰ ਰਹੇ ਆ ਉਹਨਾਂ ਤੇ ਕਾਰਵਾਈ ਕੀਤੀ ਆ। ਪਰ ਜੇ ਅਗਰ ਆਪਾਂ ਅੰਦਰ ਖਾਤੇ ਹੀ ਸਾਰਾ ਕੁਝ ਕਰ ਦਈਏ ਤੇ ਉਹਨੂੰ ਜਨਤਕ ਨਾ ਕਰੀਏ, ਫਿਰ ਸ਼ੱਕੀ ਮਾਮਲਾ ਨਜ਼ਰ ਆਉਂਦਾ। ਮੈਂ ਉਮੀਦ ਕਰਦਾ ਤੁਸੀਂ ਮੇਰੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਮੇਰਾ ਪੇਜ ਫੋਲੋ ਵੀ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੋਨ ਘੁਮਾਓ, ਘਰ ਬੈਠੇ ਪੀਜ਼ਾ ਖਾਓ। ਹੁਣ ਬਾਘਾ ਪੁਰਾਣਾ ਵਿੱਚ ਵੀ ਖੁੱਲ੍ਹ ਗਿਆ ਹੈ ਅਰਮਾਨ ਪੀਜ਼ਾ। ਜੀ ਹਾਂ, ਨਿਹਾਲ ਸਿੰਘ ਵਾਲਾ ਤੋਂ ਬਾਅਦ ਹੁਣ ਤੁਹਾਡੇ ਸ਼ਹਿਰ ਵਿੱਚ ਤੁਹਾਡਾ ਆਪਣਾ ਅਰਮਾਨ ਪੀਜ਼ਾ।